ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਣੇ ਆਪ 'ਤੇ ਭਰੋਸਾ ਹੋਣਾ ਜ਼ਰੂਰੀ ਹੈ। ਆਪਣੇ ਆਪ ਨੂੰ ਸਿਖਾਉਣ ਦਾ ਜ਼ਿੰਮਾ ਤੁਹਾਡਾ ਆਪਣਾ ਹੀ ਹੈ। ਕੋਈ ਦੂਜਾ ਬੰਦਾ ਤੁਹਾਨੂੰ ਨਹੀਂ ਦੱਸੇਗਾ ਕਿ ਕੀ ਕਰਨਾ, ਕਿਸ ਤਰ੍ਹਾਂ ਕਰਨਾ। ਤੁਸੀਂ ਸਭ ਕੁਝ ਆਪ ਹੀ ਕਰਨਾ। ਫਿਰ ਆਪਣੇ ਆਪ 'ਤੇ ਭਰੋਸਾ ਕਰਨਾ ਵੀ ਸਿੱਖੋ। ਜ਼ਿੰਦਗੀ ਤੁਹਾਡੀ ਆਪਣੀ ਹੈ, ਕਿਸੇ ਹੋਰ ਦੀ ਨਹੀਂ। ਤੁਸੀਂ ਕੰਮ ਕਰਨਾ, ਆਪਣੇ ਲਈ ਕਾਮਯਾਬ ਹੋਣਾ, ਫਿਰ ਸਵੈ ਭਰੋਸਾ ਵੀ ਹੋਣਾ ਜ਼ਰੂਰੀ ਹੈ, ਕਿਉਂਕਿ ਤੁਸੀਂ ਆਪਣੇ ਆਪ 'ਤੇ ਯਕੀਨ ਕਰਕੇ ਕੋਈ ਕੰਮ ਸ਼ੁਰੂ ਕਰਦੇ ਹੋ, ਫਿਰ ਤੁਸੀਂ ਕਦੇ ਫੇਲ ਨਹੀਂ ਹੁੰਦੇ। ਜੇ ਤੁਸੀਂ ਦੂਜਿਆਂ ਦਾ ਭਰੋਸਾ ਜਿੱਤਣਾ ਤਾਂ ਆਪਣੇ ਆਪ ਨੂੰ ਪਹਿਲਾਂ ਭਰੋਸੇ 'ਚ ਲਓ ਕਿ ਮੈਂ ਕਰ ਸਕਦਾ, ਕਿਉਂਕਿ ਜੇ ਆਪਣੇ ਆਪ 'ਤੇ ਯਕੀਨ ਨਹੀਂ ਨਾ ਹੈਗਾ, ਫਿਰ ਦੂਜੇ ਬੰਦੇ ਤੁਹਾਡੇ 'ਤੇ ਭਰੋਸਾ ਨਹੀਂ ਕਰ ਸਕਦੇ। ਤੁਸੀਂ ਕਦੇ ਵੀ ਆਪਣੇ ਕੰਮ ਨੂੰ ਵੱਡਾ ਨਹੀਂ ਕਰ ਸਕਦੇ। ਤੁਹਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ, ਜੋ ਮੈਂ ਕੰਮ ਕਰ ਰਿਹਾ, ਕੀ ਮੈਂ ਉਹ ਕਰ ਸਕਦਾ? ਜੇ ਤੁਹਾਡੇ ਮਨ 'ਚ ਇਹ ਚੀਜ਼ ਹੈਗੀ ਹੈ ਕਿ ਮੈਂ ਇਹ ਚੀਜ਼ ਕਰ ਸਕਦਾ, ਫਿਰ ਤੁਸੀਂ ਕਾਮਯਾਬ ਹੋ ਜਾਣਾ। ਜੇ ਤੁਸੀਂ ਦੂਜਿਆਂ ਦੇ ਭਰੋਸੇ ਕੰਮ ਸ਼ੁਰੂ ਕਰਦੇ ਹੋ ਜਾਂ ਤੁਹਾਨੂੰ ਇਹ ਹੈ ਕਿ ਵੀ ਉਹ ਬੰਦਾ ਕਰ ਸਕਦਾ, ਮੈਨੂੰ ਉਹਦੇ 'ਤੇ ਯਕੀਨ ਹੈ, ਫਿਰ ਤੁਸੀਂ ਆਪਣੇ ਕੰਮ 'ਚ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਦੂਜੇ 'ਤੇ ਭਰੋਸਾ ਕਰਕੇ ਆਪਾਂ ਉਹ ਕੰਮ ਨਹੀਂ ਕਰ ਸਕਦੇ ਜਿਹੜਾ ਆਪਣੇ ਆਪ 'ਤੇ ਭਰੋਸਾ ਕਰਕੇ ਕਰ ਸਕਦੇ ਹਾਂ, ਜਿਹੜਾ ਤੁਹਾਨੂੰ ਪਤਾ ਹੈ ਕਿ ਮੈਂ ਕਰ ਸਕਦਾ। ਕਿਉਂਕਿ ਹਰ ਇੱਕ ਕੰਮ ਬੰਦਾ ਆਪਣੇ ਲਈ ਕਰਦਾ, ਨਾ ਕਿ ਦੂਜਿਆਂ ਲਈ। ਜੇ ਤੁਸੀਂ ਆਪਣੇ ਆਪ ਲਈ ਕੰਮ ਕਰਨਾ, ਕਾਮਯਾਬ ਹੋਣਾ ਆਪਣੀ ਜ਼ਿੰਦਗੀ 'ਚ, ਤਾਂ ਭਰੋਸਾ ਵੀ ਹੋਣਾ ਚਾਹੀਦਾ ਤੁਹਾਨੂੰ। ਤੁਸੀਂ ਪੱਕੇ ਯਕੀਨ, ਪੱਕੇ ਇਰਾਦੇ ਬਣਾਉਣੇ ਜ਼ਰੂਰੀ ਹੁੰਦੇ ਨੇ ਤਾਂ ਕਿ ਕੰਮ ਨੂੰ ਵਧੀਆ ਤਰੀਕੇ ਨਾਲ ਕਰ ਸਕੋ, ਤੁਹਾਨੂੰ ਤੁਹਾਡੇ ਕੰਮ 'ਚ ਕੋਈ ਦਿੱਕਤ ਨਾ ਆਵੇ। ਇਹਦਾ ਕਰਕੇ ਸਭ ਤੋਂ ਪਹਿਲਾਂ ਆਪਣੇ ਆਪ 'ਤੇ ਭਰੋਸਾ ਕਰਨਾ ਸਿੱਖੋ।